ਪ੍ਰਦੀਪ ਕਲੇਰ ਇੱਕ ਉਹ ਵਿਅਕਤੀ ਹੈ, ਮੈਂ ਤਾਂ ਇਹ ਸਮਝਦਾ ਕਿ ਦੁਨੀਆ ਦਾ ਸਭ ਤੋਂ ਵੱਡਾ ਗੁਨੇਗਾਰ ਪ੍ਰਦੀਪ ਕਲੇਰ ਆ। ਪ੍ਰਦੀਪ ਕਲੇਰ ਇੱਕ ਉਹ ਅਨਸਰ ਹੈ, ਉਹ ਸ਼ਖਸ ਆ ਜਿਸਨੇ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਕੀਤੀ। ਇਹ ਜਦੋਂ ਗੱਲ ਕਹਿਣ ਲੱਗਦੇ ਆ, ਬੜਾ ਮਨ ਵੀ ਔਖਾ ਹੁੰਦਾ ਤੇ ਜ਼ਬਾਨ ਤੋਂ ਵੀ ਕਹਿਣਾ ਬੜਾ ਔਖਾ ਹੁੰਦਾ ਕਿ ਉਸਨੇ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਗਲੀਆਂ ਵਿੱਚ ਖਿਲਾਰੇ। ਇੱਕ ਇਹ ਉਹ ਪ੍ਰਦੀਪ ਕਲੇਰ ਆ। ਹੁਣ ਪ੍ਰਦੀਪ ਕਲੇਰ ਜਿੱਥੇ ਸਿੱਖ ਕੌਮ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਸਥਾ ਰੱਖਣ ਵਾਲੇ ਤੇ ਜਿਹੜੇ ਹਰ ਧਰਮ ਦਾ ਸਤਿਕਾਰ ਕਰਦੇ ਆ, ਹਰ ਚਾਹੇ ਹਿੰਦੂ ਮਜ਼ਹਬ ਆ ਚਾਹੇ ਮੁਸਲਮ ਮਜ਼ਹਬ ਆ, ਹਰ ਜਿਹੜਾ ਧਰਮੀ ਬੰਦਾ ਉਹ ਉਸ ਬੰਦੇ ਦਾ ਸ਼ਖਸ ਦਾ ਨਾਮ ਲੈਣਾ ਨਹੀਂ ਪਸੰਦ ਕਰਦਾ, ਕਿਉਂਕਿ ਜਿਸ ਨੇ ਐਡਾ ਘਿਲਾਉਣਾ ਕੰਮ ਕੀਤਾ ਹੋਵੇ, ਜਿਹਨੂੰ ਦੁਨੀਆ ਨਮਨ ਕਰਦੀ ਆ, ਦੁਨੀਆ ਸਿਰ ਝੁਕਾਉਂਦੀ ਆ, ਦੁਨੀਆ ਨੱਕ ਰਗੜ ਕੇ ਉਹਦੇ ਮੂਹਰੇ ਗਲਤੀਆਂ ਮੰਨਦੀ ਆ, ਆਪਦੀਆਂ ਇੱਛਾਵਾਂ ਮੰਗਦੀ ਆ, ਉਸ ਬੰਦੇ ਨੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ। ਤੇ ਹੁਣ ਹਲਕੀ ਰਾਜਨੀਤੀ ਕੀ ਆ ਗਈ ਕਿ ਜਿਹੜੇ ਵਿੱਚ ਅਸੀਂ ਪ੍ਰਦੀਪ ਕਲੇਰ ਨੂੰ ਹੀਰੋ ਬਣਾ ਲਿਆ, ਇੰਟਰਵਿਊਆਂ ਲੈਣ ਲੱਗ ਗਏ ਉਹਨਾਂ ਦੀਆਂ। ਤੇ ਸਾਡੇ ਮਾਫ ਕਰਨਾ ਕਿ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬਣਾਈ ਆ, ਉਹਨਾਂ ਦੇ ਕਨਵੀਨਰ ਸਾਡੇ ਬਹੁਤ ਹੀ ਸਤਿਕਾਰਯੋਗ Gurpartap Singh Wadala ਜੀ ਪਰਸੋਂ ਪ੍ਰੈਸ ਕਾਨਫਰੰਸ ਕਰਦੇ ਸੀ ਤੇ ਉਸ ਸ਼ਖਸ ਨੂੰ, ਉਸ ਪਾਪੀ ਰੂਹ ਨੂੰ ਉਹ ਸੰਬੋਧਨ ਕਰਦੇ ਪਏ ਆ, ਸ਼੍ਰੀ ਪ੍ਰਦੀਪ ਕਲੇਰ ਹੋਣਾਂ ਨੇ ਕਿਹਾ। ਸਾਡੇ ਬਹੁਤ ਹੀ ਸਤਿਕਾਰਯੋਗ Gurpartap Singh Wadala ਜੀ ਪਰਸੋਂ ਪ੍ਰੈਸ ਕਾਨਫਰੰਸ ਕਰਦੇ ਸੀ ਤੇ ਉਸ ਸ਼ਖਸ ਨੂੰ, ਉਸ ਪਾਪੀ ਰੂਹ ਨੂੰ ਉਹ ਸੰਬੋਧਨ ਕਰਦੇ ਪਏ ਆ, ਸ਼੍ਰੀ ਪ੍ਰਦੀਪ ਕਲੇਰ ਹੋਣਾਂ ਨੇ ਕਿਹਾ। ਸ਼੍ਰੀ ਪ੍ਰਦੀਪ ਕਲੇਰ ਨੇ ਕਿਹਾ। ਉਹ ਸ਼੍ਰੀ ਇੱਕ ਜਿਹੜਾ ਆਪਾਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬਣਾਈ ਆ, ਇਹ ਕੀ ਗੱਲ, ਇਹ ਕੋਈ ਜਿਹੜਾ ਪ੍ਰਦੀਪ ਕਲੇਰ ਦੇ ਅਕਸ ਨੂੰ ਸੁਧਾਰਨ ਲਈ ਬਣਾਈ ਆ?
ਜਿਸ ਵਿੱਚ ਤੁਸੀਂ ਉਹਨੂੰ ਸ਼੍ਰੀ ਕਹਿ ਕੇ ਮਾਣ ਜੋ ਸਤਿਕਾਰ ਦਿੰਦੇ ਹੋ, ਉਹ ਬੰਦੇ ਦਾ ਤਾਂ ਨਾਮ ਲੈਣਾ ਗੁਨਾਹ ਵਾ। ਉਹਦਾ ਨਾਮ ਮੈਂ ਨਾ ਲੈ ਰਿਹਾ, ਮੇਰਾ ਬਿਲਕੁਲ ਵੀ ਮੇਰਾ ਅੰਦਰੋਂ ਇਜਾਜ਼ਤ ਨਹੀਂ ਦਿੰਦੇ। ਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਬਣੇ ਆ, ਉਹਨਾਂ ਤੋਂ ਮੈਂ ਪੁੱਛਣਾ ਚਾਹੁੰਦਾ ਕਿ ਆਪਾਂ ਦੋ ਗੱਲਾਂ ਹੋ ਸਕਦੀਆਂ, ਜਾਂ ਤਾਂ ਆਪਾਂ ਡੇਰੇ ਨਾਲ ਆ ਜਾਂ ਆਪਾਂ ਸਿੱਖ ਕੌਮ ਨਾਲ ਆ। ਜੇ ਆਪਾਂ ਡੇਰੇ ਨਾਲ ਆ ਫੇਰ ਤਾਂ ਠੀਕ ਹੈ ਜੀ, ਜੇ ਆਪਾਂ ਸਿੱਖ ਕੌਮ ਨਾਲ ਆ ਫਿਰ ਉਹ ਸ਼੍ਰੀਮਾਨ ਨਹੀਂ ਹੋ ਸਕਦਾ। ਦੋਨਾਂ ਗੱਲਾਂ 'ਚ ਆਪਾਂ ਨੂੰ ਇੱਕ ਗੱਲ ਤਾਂ ਸਟੈਂਡ ਲੈਣਾ ਪੈਣਾ ਨਾ ਜੀ। ਹੁਣ ਉਹ ਤੇ ਆਪਾਂ ਪ੍ਰੈਸ ਕਾਨਫਰੰਸ ਕਰਕੇ ਉਹਨੂੰ ਸ਼੍ਰੀ ਕਹਿ ਕੇ ਉਹਨੂੰ ਸਤਿਕਾਰ ਦੇ ਕੇ ਆਪਾਂ ਕੀ ਸਿੱਧ ਕਰਨਾ ਚਾਹੁੰਦੇ ਆ ਕਿ ਇਹ ਤਾਂ ਅਕਾਲੀ ਦਲ ਨੂੰ ਪਹਿਲਾਂ ਹੀ ਅੰਦਰੋਂ ਖੋਰਾ ਲਾਈ ਜਾ ਰਹੇ ਆ। ਮੀਟਿੰਗਾਂ ਹੋਈਆਂ ਆ, SGPC ਮੈਂਬਰ ਸਾਹਿਬ ਬੈਠੇ ਨੇ, SGPC ਮੈਂਬਰ ਸਾਹਿਬਾਂ ਦੀ ਮੀਟਿੰਗ ਲਹਿਦਾ ਹੋਈ, ਵਰਕਿੰਗ ਕਮੇਟੀਆਂ ਦੀ ਲਹਿਦਾ ਹੋਈ ਮੀਟਿੰਗ, ਯੂਥ ਦੀ ਲਹਿਦਾ ਹੋਈ, ਇਸਤਰੀ ਅਕਾਲੀ ਦਲ ਦੀ ਲਹਿਦਾ ਹੋਈ, ਹਰ ਵਰਕਰ ਨੂੰ ਹਰ ਅਹੁਦੇਦਾਰ ਨੂੰ ਉੱਥੇ ਸੱਦਿਆ ਗਿਆ। Sukhbir Singh badal ਜੀ ਸਾਰਿਆਂ ਤੋਂ ਪਹਿਲਾਂ ਜਦੋਂ ਬਹਿੰਦੇ ਸੀਗੇ ਕਹਿੰਦੇ ਮੈਂ ਪਾਰਟੀ ਪ੍ਰਧਾਨਗੀ ਛੱਡਣ ਨੂੰ ਤਿਆਰ ਆ ਕਿ ਤੁਸੀਂ ਦੱਸੋ। ਕੋਈ ਵੀ ਵਰਕਰ, ਇੱਕ ਵੀ ਵਰਕਰ, ਇਹ ਜਿਹੜੇ 7-8 ਜਾਣੇ ਆ ਇਹ ਤਾਂ ਪਹਿਲੇ ਦਿਨ ਤੋਂ ਹੀ, ਚਾਹੇ ਬਰਨਾਲਾ ਪਰਿਵਾਰ ਹੋ ਗਿਆ ਜਾਂ ਜਿਹੜੇ ਵੀ ਆਪਾਂ ਬਾਗੀ ਪਰਿਵਾਰ ਨੇ, ਆਪਾਂ ਸਾਰੇ ਦੇਖਦੇ ਆ ਕਿ ਇਹ ਪਹਿਲੇ ਦਿਨ ਤੋਂ ਹੀ ਬਾਦਲ ਪਰਿਵਾਰ ਦੇ ਅਗੇਂਸਟ ਹੈ ਜੀ।
ਪਰ ਹੁਣ ਵੀ ਇੱਕੋ ਹੀ ਮੰਗ ਉੱਠਦੀ ਹੈ ਕਿ ਜਿਹੜਾ ਸੁਖਬੀਰ ਬਾਦਲ ਆਪਣੀ ਪ੍ਰਧਾਨਗੀ ਛੱਡ ਦੇਵੇ।
ਭਾਜੀ ਇਹ ਤਾਂ ਇਹੀ ਉਠਾਉਂਦੇ ਆ ਨਾ ਜੀ ਗੱਲ ਤਾਂ ਹੁਣ ਇਹ ਨਹੀਂ।
ਪਰ ਪਾਰਟੀ 'ਚ ਐਡਾ ਵੱਡਾ ਕੈਡਰ ਬੈਠਾ, ਐਡੀ ਵੱਡੀ ਸਾਡੀ ਲੀਡਰਸ਼ਿਪ ਬੈਠੀ ਆ।
ਨਹੀਂ, ਲੋਕ ਵੋਟਰ ਵੀ ਤਾਂ ਹੈਗੇ ਆ ਨਾ ਤੁਹਾਡੇ।
ਵੋਟਰ ਨਹੀਂ ਪਾਉਂਦੇ ਜੀ,
ਨਹੀਂ, ਹਾਂਜੀ,
ਕਿੰਨੇ ਪਰਸੈਂਟ ਵੋਟਰ ਹੈ ਜੀ ਅਕਾਲੀ ਦਲ ਕੋਲ?
ਵੋਟਰ ਹੀ ਪਾਉਂਦੇ ਜੀ, ਵੋਟ ਹੀ ਨਹੀਂ ਪਾਉਂਦੇ ਅਕਾਲੀ ਦਲ ਲੋਕੀ ਜੀ।
ਵੋਟ
ਵੋਟ ਦੀ
ਭਾਜੀ ਨਾ ਨਾ
ਲੋਕ ਦੁਖੀ ਆ ਲੋਕ।
ਵੇਖੋ, ਇਹ ਹੁਣ ਨਹੀਂ ਗੱਲਾਂ ਹੋਈਆਂ, ਕਈ ਵਾਰੀ ਅਕਾਲੀ ਦਲ ਜਿਹੜਾ ਵਾ ਉਹ ਇਵੇਂ ਹੋਈ ਆ। ਪਰ ਅਕਾਲੀ ਦਲ ਫਿਰ ਤੁਹਾਨੂੰ ਦੱਸੋ ਵੀ ਜਦੋਂ ਦੋ ਚ ਮਤਲਬ ਹੋਈ ਕੀ ਪੋਜੀਸ਼ਨ ਬਣ ਗਈ ਸੀ ਅਕਾਲੀ ਦਲ, ਉਦੋਂ ਕਹਿੰਦੇ ਵੀ ਅਕਾਲੀ ਦਲ ਆ ਹੀ ਨਹੀਂ ਸਕਦਾ, ਪਰ ਅਕਾਲੀ ਦਲ ਫਿਰ ਕੀਤਾ। ਇਹ ਨਹੀਂ ਹੁੰਦਾ, ਇਹ ਪੰਜਾਬ 'ਚ
Nakodar ਚ 50-55 ਹਜ਼ਾਰ ਵੋਟ ਸੀ ਜਰਿਆ ਜੀ ਅੱਜ।
ਇਸ ਚੀਜ਼ ਦਾ ਜਿਹੜਾ ਹੈਗਾ 2027 ਦੇ ਵਿੱਚ ਅਸਰ ਨਹੀਂ ਹੋਵੇਗਾ।
ਇੱਕ ਮਿੰਟ ਜੀ, ਨਕੋਦਰ ਚ 50-55 ਹਜ਼ਾਰ ਵੋਟ ਸੀ ਜੀ, ਅੱਜ ਬੀਜੇਪੀ ਇਹ ਤੋਂ ਵੱਧ ਲੈ ਰਹੇ, 16,000 ਵੋਟ ਰਹਿ ਗਈ ਨਕੋਦਰ ਚ ਅਕਾਲੀ ਦਲ ਦੀ ਜੀ।
ਭਾਜੀ ਇਹ ਤਾਂ ਗੱਲ ਸੁਣੋ, ਹੁਣ ਮੈਂ ਤੁਹਾਨੂੰ
ਫਿਰ ਇੱਥੇ ਰਹਿ ਗਈ ਆ ਤੇ ਜਿਹੜੇ ਇੱਥੇ ਲੀਡਰ ਬੈਠੇ ਵੀ ਉਹਨਾਂ ਦੀ ਕਾਰਗੁਜ਼ਾਰੀ ਤੇ ਇਹ ਗੱਲ ਹੋਈ ਆ ਸਾਰੀ,
ਇਹ ਤਾਂ ਗੱਲ ਆ ਜੀ ਮੇਨ ਤਾਂ।
ਮੈਂ ਇਹ ਗੱਲ ਦਾ ਜਵਾਬ, ਮੈਂ ਇਹ ਗੱਲ ਦਾ ਜਵਾਬ ਦਿੰਦਾ ਜੀ।
ਇਹ ਸੁਖਬੀਰ ਬਾਦਲ ਦੀ ਨਹੀਂ ਹੋਈ। ਸੁਖਬੀਰ ਬਾਦਲ ਦਾ ਕਸੂਰ ਥੋੜ੍ਹਾ।
ਸਰਦਾਰ ਮੈਂ ਤੁਹਾਨੂੰ ਹਲਕਾ ਨਕੋਦਰ ਤੋਂ ਜੀ 2012 ਤੋਂ ਪਹਿਲਾਂ ਕੌਣ ਜਿੱਤਦਾ ਸੀ ਜੀ? ਕਾਂਗਰਸ ਜਿੱਤਦੀ ਆਈ ਲਗਾਤਾਰ, ਕਦੇ ਜਿੱਤਿਆ ਅਕਾਲੀ ਦਲ? ਉਧਰੋਂ ਕੁਹਾੜ ਸਾਹਿਬ ਦੇ ਹਲਕੇ ਬੰਦੀ ਟੁੱਟੀ 2012 ਚ, ਉਧਰੋਂ ਕੁਹਾੜ ਸਾਹਿਬ ਦੇ ਦੋਨੇ ਤੋਂ ਪਿੰਡ ਆਏ, ਇਧਰੋਂ ਮੇਰੇ ਪਿਤਾ ਸਰਦਾਰ ਗੁਰਦੀਪ ਸਿੰਘ ਭੁੱਲਰ ਜੀ ਦੇ ਨੂਰਮਹਿਲ ਵਾਲੇ 80-85 ਪਿੰਡ ਆਏ।
ਨੂਰ ਮਹਿਲ ਵਾਲੇ।
ਇਹ ਹਲਕਾ ਬਹੁਤ ਵਧੀਆ ਬਣ ਗਿਆ ਸੀ। ਹੁਣ ਸਾਹਮਣੇ ਤਾਂ ਜਿਹੜੇ ਲੋਕ ਸਾਹਮਣੇ ਆ, ਲੋਕ ਤਾਂ ਸਤਿਕਾਰ ਦੇ ਵਜੇ ਆ ਜੀ, ਲੋਕਾਂ ਨੂੰ ਸਤਿਕਾਰ ਦੋਗੇ ਲੋਕੀ ਤਾਂ ਸੀ ਨਾਲ। ਹੁਣ ਭੁੱਲਰ ਸਾਹਿਬ ਦੇ ਨਾਲ ਅਸੀਂ ਦੇਖਦੇ ਆ, ਮੇਰੇ ਮਾਤਾ ਜੀ ਨਾਲ ਬੈਠੇ ਆ, ਮੇਰੇ ਮਾਤਾ ਜੀ ਇੱਕ ਵਾਰੀ ਦੱਸ ਦੇਣ ਕਿ ਇਹ ਕਦੇ ਜ਼ਿੰਦਗੀ 'ਚ ਘੁੰਮਣ ਗਏ ਆ ਕਦੇ? ਉਹ ਲੋਕਾਂ ਨੂੰ ਸਮਰਪਿਤ ਲੀਡਰ ਸੀਗੇ।
ਇਹ ਗੱਲ ਉਹ ਜੇ ਉਹਨਾਂ ਕੋਲੇ ਘੰਟਾ ਵੀ ਸਮਾਂ ਹੁੰਦਾ ਸੀ, ਘਰੇ ਨਹੀਂ ਬਹਿੰਦੇ ਸੀ। ਲੋਕ ਜਿਹੜੇ ਭੁੱਲਰ ਸਾਹਿਬ ਨਾਲ ਕੰਮ ਕੀਤਾ ਜਾਂ ਜਿਨ੍ਹਾਂ ਨੇ ਉਹਨਾਂ ਨਾਲ ਮਤਲਬ ਰਹੇ ਆ, ਉਹਨਾਂ ਦਾ ਸਟਾਈਲ, ਜੇ ਉਹ ਪੱਗ ਵੀ ਬੰਨ੍ਹਦੇ ਸੀ ਨਾ, ਪੱਗ ਵੀ ਲੋਕ ਸੰਗਤ 'ਚ ਬਹਿ ਕੇ ਬੰਨ੍ਹ ਲੈਂਦੇ ਹੁੰਦੇ ਸੀ ਕਿ ਮੇਰੇ ਵਰਕਰ ਦਾ ਟਾਈਮ ਨਾ ਖਰਾਬ ਹੋਵੇ। ਕੋਈ ਬੰਦਾ ਸਾਡੇ ਘਰ 5 ਵਜੇ ਆ ਜਾਂਦਾ ਸੀ, ਉਹਨੂੰ 5 ਵਜੇ ਵੀ ਗੇਟ ਖੋਲ੍ਹਦੇ ਸੀ। ਕੋਈ ਰਾਤ 12 ਵਜੇ ਆ ਜਾਂਦਾ ਸੀ, 12 ਵਜੇ ਵੀ। ਇਹ ਤੁਸੀਂ ਮੇਰੇ ਤੇ ਯਕੀਨ ਨਾ ਕਰਿਓ, ਸਾਡੇ ਹਲਕੇ 'ਚ ਪੁੱਛ ਲਿਓ ਜੀ।
ਨਹੀਂ, ਪਰ ਐਕਟੀਵਿਟੀ ਕਿਉਂ ਘਟਾਤੀ ਆ ਭੁੱਲਰ ਪਰਿਵਾਰ ਨੇ ਜੀ?
ਭਾਜੀ ਗੱਲ ਸੁਣੋ, 2012 ਚ ਮੈਂ ਤੁਹਾਨੂੰ ਉਹੀ ਦੱਸਦਾ, 2012 ਅਸੀਂ ਹੈਗੇ ਆ ਅਕਾਲੀ ਦਲ ਦੇ ਨਾਲ। ਅਸੀਂ ਚਾਹ ਕੇ ਵੀ ਅਕਾਲੀ ਦਲ ਨਹੀਂ ਛੱਡ ਸਕਦੇ, ਕਿਉਂਕਿ ਜਿੱਥੇ ਤੁਹਾਡੇ ਬਜ਼ੁਰਗਾਂ ਨੇ ਸ਼ਹੀਦੀਆਂ ਦਿੱਤੀਆਂ ਹੋਣ, 1982 ਚ ਸਾਡੇ ਦਾਦਾ ਜੀ ਸਰਦਾਰ ਸੋਹਣ ਸਿੰਘ ਭੁੱਲਰ ਜੀ ਨੇ ਸ਼ਹੀਦੀ ਦਿੱਤੀ, ਸਾਡੀ ਪੜਦਾਦੀ ਜੀ ਮਾਤਾ ਉੱਤਮ ਕੌਰ ਜੀ ਪੂੰਜੀਆਂ ਦੇ ਮੋਰਚੇ 'ਚ ਜੇਲ੍ਹਾਂ ਕੱਟ ਕੇ ਆਏ, ਫਿਰ ਸਾਡੇ ਦਾਦਾ ਜੀ ਨੇ ਸ਼ਹੀਦੀ ਦਿੱਤੀ, ਫਿਰ ਸਾਡੇ ਪਿਤਾ ਜੀ ਨੇ ਸਾਰੀ ਜ਼ਿੰਦਗੀ ਲਾਤੀ। ਅਸੀਂ ਤਾਂ ਚਾਹ ਕੇ ਵੀ ਨਹੀਂ ਛੱਡ ਸਕਦੇ। 2001 ਇੱਕ ਮਿਸਾਲ ਦੀ ਗੱਲ ਆ, ਬਹੁਤ ਘੱਟ ਹਲਕੇ ਹੋਣਗੇ ਜਿਨ੍ਹਾਂ ਦੀ ਟਿਕਟ ਕੱਟੀ ਗਈ। 2012 'ਚ ਅਸੀਂ ਮੌਜੂਦਾ MLA ਸੀ।